ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਅਤੇ ਅੱਜ ਕਰਦੇ ਹਾਂ ਅੱਜ ਦਾ ਨੈਕਸਟ ਬਲੌਗ ਕੰਟੀਨਿਊ ਕਰਦੇ ਦਾ ਬਲੌਗ। ਅਤੇ ਅੱਜ ਅਸੀਂ ਚੱਲੇ ਤੇ ਦਿੜਬੇ। ਡੈਡੀ ਉਹਨਾਂ ਦੀ ਜਦ ਵੀਡੀਓ ਖਤਮ ਹੋ ਗਈ, ਫਿਰ ਅਸੀਂ ਚੱਲਾਂਗੇ ਦਿੜਬੇ। ਸਾਹਿਬ ਕੋਲ ਹੈਗੇ, ਸਾਹਿਬ ਦੀ ਚੱਪਲਾਂ ਟੁੱਟ ਗਈਆਂ ਰਾਤ ਤੇ ਸਵੇਰੇ ਉਹ ਨੀਚੇ ਡਿੱਗਿਆ, ਤਾਂ ਕਹਿੰਦੇ ਵੀ ਸਾਹਿਬ ਦੀਆਂ ਨਵੀਆਂ ਚੱਪਲਾਂ ਲੈ ਕੇ ਆਵਾਂਗੇ ਅਤੇ ਮੇਰੇ ਕੋਲ ਆਉਣ ਜਾਣ ਵਾਲੇ ਸੈਂਡਲ ਨਹੀਂ ਹੈਗੇ, ਇਸ ਲਈ ਮੈਂ ਆਉਣਾ ਜਾਣ ਵਾਲੇ ਸੈਂਡਲ ਲੈ ਕੇ ਆਉਂਗੀ। ਚਲੋ ਡੈਡੀ ਨੂੰ ਵੀਡੀਓ ਕੰਪਲੀਟ ਕਰ ਲੈਣ ਦਿਓ, ਫਿਰ ਆਪਾਂ ਚੱਲਾਂਗੇ ਦਿੜਬੇ।
ਬੱਚਾ
ਮੈਂ ਮੂੰਹ ਹੱਲ ਲਿਆ।
ਇੱਕ ਬੱਚਾ
ਤੈਨੂੰ ਉਰੀ ਗਰਦ ਚੜਨ ਲੱਗ ਗਈ।
ਇੱਕ
ਨਹੀਂ ਭਾਬੀ, ਮੈਂ ਦਵਾਈ ਲਾਉਣੀ ਆ ਨਾ ਧੁੱਪ ਤੋਂ ਥੋੜਾ ਜਿਹਾ, ਫਿਰ ਚਲ ਸੀਨਾ 'ਚ ਤਾਂ ਨਹੀਂ ਸਰਦਾ।
ਹਾਂ, ਚੱਲ ਇਹ ਤਾਂ ਹੈਗਾ।
ਇੱਕ ਬੱਚਾ ਇੱਕ ਬੱਚਾ ਇੱਕ ਇੱਕ ਬੱਚਾ ਇੱਕ ਬੱਚਾ ਡੈਡੀ
ਉਹ ਦਵਾਈ ਲਾਉਣ ਕਰਕੇ ਮੈਨੂੰ ਧੁੱਪੇ ਮੂੰਹ ਮੁੰਨਣਾ ਪੈਂਦਾ। ਮੈਂ ਸਵੇਰੇ ਵੀ ਬੰਨ ਕੇ ਆਈ।
ਬਸ ਕਰਿਆ ਕਰ, ਚੂ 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 ਚੂ, ਤੂੰ ਵੀ ਟਿਕ
ਮੇਰੀ ਤਾਂ ਇੱਕ ਗੱਲ, ਇੱਕ ਬੱਚਾ ਇੱਕ
ਸਾਹਿਬ, ਮੂੰਹ ਬੰਦ ਕਰ ਲੈ ਕਰ ਪੁੱਤ ਮਾੜਾ ਜਾ।
ਸੁਣ ਲਾ, ਸੁਣ ਲਾ ਜੀ, ਇਹ ਗੱਲ ਪੂਰੀ ਕਰ, ਸੁਣ ਲਾ ਗਿਆ।
ਚਾਚੀ ਲਾ ਦੋ। ਇੱਕ ਇੱਕ ਬੱਚਾ ਸੀ, ਪਤਾ ਹੈ, ਪਤਾ ਕੀ ਹੋਇਆ? ਇੱਕ ਦਿਨ ਮੈंने ਉਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ, ਜਿਵੇਂ ਤੀਰ ਵਾਂਗੂ ਸਿੱਧਾ ਕਰਦਾ। ਜਦੋਂ ਵੀ ਮੈਂ ਮਾਰਨ ਦੇ ਐਕਸ਼ਨ ਕਰਦਾ, ਉਦੋਂ ਹੀ ਡਰ ਜਾਂਦਾ। ਮੈਨੂੰ ਤਾਂ ਇੱਕ ਮੁੰਡੇ ਦਾ ਨਾ ਜੂੜਾ ਹੀ ਪੱਟ ਤਾਂ ਇੰਨਾ ਮਾੜੇ, ਉਧਰ ਦੀ ਪਾਪਾ ਲੈਣ ਆ ਗਿਆ ਬੱਸ 'ਚ।
ਨਾ, ਆਏ ਨੀ ਲੜਦੇ ਹੁੰਦੇ।
ਫਿਰ ਮੰਮਾ ਦੇਖਿਆ ਹਰ ਚੀਜ਼ ਮੇਰੀ ਖਾ ਜਾਂਦਾ ਸੀ। ਅਤੇ ਇਹਦੇ ਪਿੱਛੇ, ਅਰੇ ਇਹਦੇ ਪਿੱਛੇ ਹੀ ਜਾਈ ਜਾਂਦਾ ਸੀ।
ਖਾ ਜਾਂਦਾ ਦੀ ਕੋਈ ਪੁੱਤਰ, ਕੋਈ ਗੱਲ ਨਹੀਂ ਹੈਗੀ ਫਿਰ ਕੀ।
ਜੂੜਾ ਨਹੀਂ ਪੁੱਤ ਪੱਟਿਆ ਕਰਦੇ, ਤੂੰ ਪੱਟ ਦਿੰਦਾ
ਹੂੰ।
ਉਹ ਤਾਂ ਫਿਰ ਮੈਂ ਉਹਨੂੰ ਕੁੱਟਿਆ ਬਹੁਤ, ਉਹਦੇ ਥਪੇੜੇ ਮਾਰੇ।
ਤੂੰ।
ਫਿਰ ਮੈਨੂੰ
ਤੇ ਹੁਣ ਅਸੀਂ ਇਹਨਾਂ ਨੂੰ ਛੱਡਣ ਆਏ ਆ। ਸਾਹਿਬ ਦੀਆਂ ਚੱਪਲਾਂ ਟੁੱਟ ਰਹੀਆਂ ਦੀਆਂ।
ਮੇਰੇ ਸੈਂਡਲ।
ਤੇਰੇ ਸਾਹਿਬ ਤੁਹਾਡੇ ਤਾਂ ਮੂਹਰੇ ਰਿਹਾ ਕਰੋ। ਇਹਨਾਂ ਦੇ ਚੱਪਲਾਂ ਜੁੱਤੀਆਂ ਲਾ ਕੇ ਲੈ ਕੇ ਚੱਲਾਂਗੇ ਨਾ।
ਇਹ ਤਾਂ ਹੁਣ ਸਾਰਾ ਟੱਬਰ ਹੀ ਮੂੰਹ
ਚੰਗੀਆਂ ਜੁੱਤੀਆਂ ਲਾਇਓ ਇਹਨਾਂ ਦੇ।
ਜਦੋਂ ਵੀ ਜਦੋਂ ਵੀ ਉਹ ਸਾਡੇ ਸਾਡੇ ਕੋਲ ਬੈਠਦਾ ਹੁੰਦਾ, ਮੈਂ ਉਹਦੇ ਲਵੇ ਆ ਜਾਣਾ।
ਹੋਰ
ਜਦ
ਬਸ ਇਹਨਾਂ ਨੂੰ ਸੁਣਾ ਦੇਣ ਦੇ ਕੋਈ ਗੱਲ।
ਜਦ ਹੀ ਭੱਜ ਲੈਂਦਾ ਹੁੰਦਾ। ਦਿੜਬਾ ਮਾਨਸਾ।
ਬਹੁਤ ਚੀਚੀ ਕਰਦਾ ਬਈ, ਬਹੁਤ ਚੀਚੀ ਕਰਦਾ ਮੁੰਡਾ।
ਇਹ ਤਾਂ ਬਹੁਤ ਬੋਲਦਾ ਭੈਣੇ, ਮੱਗਰ ਵਾਲੀਆਂ ਸਾਰੀਆਂ ਕਮੀਆਂ ਪੇਸ਼ੀਆਂ ਇਹ ਕੱਢੂਗਾ।
ਮਗਰ ਵੀ ਐਂ ਗੱਲ ਕਰਦਾ ਮੈਂ ਬਿੱਲੀ ਦੀ ਕੱਟ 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 ਕੱਟ।
ਹੋਰ ਨਹੀਂ ਕਰਦਾ।
ਬਣ ਗਈ ਸੜਕ ਪੂਰੀ।
ਪਾਪਾ ਨੂੰ ਤਾਂ ਰਸਤੇ 'ਚ
ਲਓ ਜੀ,
ਬਸ ਬਸ ਆਉਣ ਵਾਲੀ ਹੈ।
ਉਲਟੀਆਂ ਲੱਗ ਗਈਆਂ।
ਪਹੁੰਚ ਗਏ ਆਪਦੇ ਸਟੇਸ਼ਨ ਤੇ ਤੁਸੀਂ।
ਪਾਪਾ ਨੂੰ
ਆਪਾਂ ਨੇ ਕੀ ਆ ਔਰ ਆ ਦੁਕਾਨ ਆ ਰਹੇ ਮੋਦੀ ਦਾ ਆ ਗਿਆ ਆਪਾਂ।
ਮੋਦੀ ਦੀ ਦੁਕਾਨ ਤੋਂ ਲਾਉਂਗੇ। ਓ ਮਾਈ ਗੋਡ।
ਮੈਂ
ਠੀਕ ਆ ਭਾਬੀ, ਠੀਕ ਆ ਭਾਈ,
ਓਕੇ ਜੀ, ਓਕੇ,
Okay, bye bye
ਠੀਕ ਹੈ ਜੀ।
bye.
Bye ਬਾਏ।
bye ਭੂਆ ਜੀ, ਬਾਏ ਬਾਏ
ਬਾਏ ਪੁੱਤ, ਬਾਏ ਬਾਏ।
ਮੈਂ ਵੀ ਉਤਰਨਾ।
ਉਤਰ ਜਾ।
ਬਾਏ ਪੂਜੀ,
ਬਾਏ।
ਬਾਏ ਪੂਜੀ, ਬਾਏ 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 ਬਾਏ।
ਬਾਏ ਪੂਜੀ, ਬਾਏ ਬਾਏ ਪੂਜੀ, ਬਾਏ।
ਉਹ ਦੇਖੋ ਜੀ ਬਾਂਦਰ ਫਿਰਦਾ। ਕਦੇ ਕਦੇ ਇਹ ਬਾਂਦਰ ਮਿਲਦੇ ਨੇ, ਹੁਣ ਤਾਂ ਜਿਵੇਂ ਸਾਰੇ ਲੋਪ ਜੇ ਹੋ ਗਏ ਹੁਣ ਹਨਾ। ਤੇ ਬੱਚਿਆਂ ਦੇ ਚੱਪਲਾਂ ਪਵਾਤੀਆਂ ਸੀ ਨੇ, ਉਹ ਤਾਂ ਪਾ ਕੇ ਬੈਠ ਗਏ ਪੁਰਾਣੀਆਂ ਆਪਦੀਆਂ, ਉਹ ਡੱਬੇ 'ਚ ਪਾਤੀਆਂ। ਇੱਕ ਰਬੜ ਦੇ ਸੈਂਡਲ ਵਿੱਕੀ ਨੇ ਲਏ ਨੇ, ਅੱਡੀਆਂ ਪਾਟ ਰਹੀਆਂ ਨੇ। ਬਾਪੂ ਜੀ ਨੇ ਫੋਨ ਕਰਾਇਆ, ਕਹਿੰਦਾ ਮੂੰਹ ਕੌੜਾ ਹੋ ਰਿਹਾ, ਕੁਲਫੀ ਲੈ ਕੇ ਆਇਓ। ਫੇਰ ਆ ਕੁਲਫੀਆਂ ਲੈ ਲਈਆਂ। ਤੇ ਹੁਣ ਵਿੱਕੀ ਉਰੀ ਗਏ ਹੋਏ ਨੇ ਉਧਰ ਦੁਕਾਨ ਤੇ, ਥੋੜੇ ਜਿਹੇ ਬਿਸਕਿਟ ਵਗੈਰਾ ਜੇ ਲੈ ਕੇ ਆਉਣੇ ਤੇ ਉਹ ਲੈਣ ਗਏ ਹੋਏ ਨੇ ਹੋਟਲ ਦੇ ਵਿੱਚ। ਇੱਕ ਬਾਪੂ ਜੀ ਦਾ ਬ੍ਰੈਡਾਂ ਦਾ ਪੈਕਟ, ਕਿਉਂਕਿ ਉਹ ਦੁਪਹਿਰੇ ਰੋਟੀ ਨਹੀਂ ਖਾਂਦੇ ਹੈਗੇ, ਬ੍ਰੈਡ ਹੀ ਖਾਂਦੇ ਨੇ ਹਨਾ। ਫਿਰ ਕਹਿੰਦੇ ਵੀ ਚੱਲ ਬ੍ਰੈਡ ਕੱਲ੍ਹ ਨੂੰ ਮੈਂ ਕਿਹਾ ਆਇਆ ਨਹੀਂ ਜਾਣਾ ਹੈਗਾ, ਅੱਜ ਹੀ ਲੈ ਜਾਓ ਹਨਾ। ਜਦੋਂ ਦੋ ਚਾਰ ਰਹਿ ਜਾਂਦੇ ਨੇ, ਅਸੀਂ ਪਹਿਲਾਂ ਹੀ ਐਕਸਟਰਾ ਹੀ ਰੱਖ ਲੈਂਦੇ ਹਾਂ ਮੰਗਵਾ ਕੇ, ਵੀ ਫਿਰ ਲੋੜ ਨਹੀਂ ਪੈਂਦੀ ਹੈਗੀ। ਹਾਂ, ਬਸ ਹੋਰ ਕੋਈ ਕੰਮ ਨਹੀਂ ਸੀ ਸਾਨੂੰ ਅੱਜ। ਮੱਗਰ ਹੋਰੀ ਗਏ ਹੋਏ ਨੇ ਹੇਮਕੁੰਟ ਸਾਹਿਬ, ਤਾਂ ਕਰਕੇ ਫਿਰ ਡੈਡੀ ਘਰੇ ਕੰਮ ਕਰ ਲੈਣਗੇ ਮਾੜਾ ਮੋਟਾ, ਡੰਗਰਾਂ ਨੂੰ ਬਾਹਰ ਅੰਦਰ ਬੰਨਣਾ ਹੁੰਦਾ ਹਨਾ। ਫਿਰ ਇਕੱਲੇ ਨਾਲੋਂ ਵਿੱਕੀ ਨਾਲ ਮੈਂ ਆ ਗਈ ਵੀ ਚੱਲ ਨਾਲੇ ਇਹਨਾਂ ਦੇ ਚੱਪਲਾਂ ਚੁੱਪਲਾਂ ਪਵਾ ਦਾਂਗੇ, ਆਹੀ ਦੋ ਕੰਮ ਤੇ। ਤੇ ਚਲੋ ਹੁਣ ਆਉਣ ਵਾਲੇ ਨੇ ਉਹ, ਫਿਰ ਮਿਲਾਂਗੇ ਆਪਾਂ। ਉਧਰ ਉਧਰ ਉਹ ਨੇ।
ਨਵਾਂ ਫਰਿੱਜ ਆ।
ਹੈਲੋ ਜੀ, ਅਸੀਂ ਲੈ ਕੇ ਆਏ ਆਈਸਕ੍ਰੀਮ। ਮੈਂ ਕਹ ਦਾਂਗੀ ਖਾਈ ਨਹੀਂ ਲੋ, ਖਾ ਲੋ।
ਹੂੰ
ਹੁਣ ਤਾਂ ਆਪਣਾ ਫਰਿੱਜ ਨਵਾਂ, ਠੰਡੇ ਮਿੰਟ 'ਚ ਕਰ ਦਿਓ ਜੇ ਖੁਰ ਵੀ ਕੋਈ ਚੱਕਰ ਨਹੀਂ ਕੋਈ। ਹੋਰ ਐਸੇ ਹੁੰਦੀ ਹੁੰਦੀ ਕਰ ਦੂੰਗਾ।
ਉਹ ਜਿਹੜਾ ਉਹ ਗ੍ਰੀਨ ਜਿਹਾ ਤੀ, ਉਹ ਸੰਦਲੇ ਹੁੰਦਾ ਵਿੱਕੀ, ਜਿਹੜਾ ਆਪਾਂ ਨੇ ਪੀਤਾ ਤੀ।
ਹਾਂ,
ਚੱਲ ਅਗਲੀ ਵਾਰ ਲੈ ਕੇ ਜਾਵਾਂਗੇ।
ਕੀ ਟੇਸਟੀ ਆ,
ਸੰਦਲ।
ਲੈ ਕੁਲਫੀ ਖੋਲ ਲੈ ਇੱਕ।
ਅੰਨੀ ਜ਼ਿਆਦਾ ਟੇਸਟੀ ਡੈਡੀ, ਅੰਨੀ ਜ਼ਿਆਦਾ ਟੇਸਟੀ ਆ।
ਔਰੇਂਜ ਮੁੱਕ ਗਿਆ।
ਮੈਂ ਦਿਖਾਉਣਾ
ਦੇਖੋ, ਸਾਰਿਆਂ ਤੋਂ ਵਧੀਆ ਲੱਗਦਾ ਡੈਡੀ।
ਲੈ।
ਗੱਡੀ ਚਲਾ ਲੈਣ ਦੋ, ਗੱਡੀ ਚਲਾ ਲੈਣ ਦੋ।
ਬਸ
ਮੰਮਾ ਜੀ, ਫੇਕ
ਡੈਡੀ ਉਦੋਂ ਭੁੱਖਾ ਨਾ, ਮੈਂ ਨੀ ਲੈਣਾ।
ਉਹ ਕੰਮ
ਮੰਮਾ ਆ ਮੈਂ ਤੁਹਾਨੂੰ ਕਹਿ ਰਿਹਾ ਸੀ ਵੀ ਇਹਨੂੰ ਫੇਕ ਦੋ, ਫਿਰ ਆ ਫਿਰ ਮੈਂ ਮੰਮਾ ਕਿੱਥੇ, ਫਿਰ ਮੈਂ ਤੁਹਾਨੂੰ ਦੇਤਾ ਸੀ ਜਦ, ਫਿਰ ਮੈਂ ਤੁਹਾਨੂੰ ਆ ਵੀ ਕਰਤਾ ਸੀ।
ਮੈਨੂੰ ਕਾਗਜ਼ ਦੇਖ ਲੈ ਕਿ ਦੇਖ ਲੈ, ਡੈਡੀ ਨੂੰ ਕੁਲਫੀ, ਮੈਨੂੰ ਕਾਗਜ਼।
ਉਸ ਤੋਂ ਬਾਅਦ ਤੁਸੀਂ ਕਹਿੰਦੇ ਨਾ ਮੈਂ ਨਹੀਂ ਖਾਣਾ।
ਨਾ, ਮੈਂ ਨਹੀਂ ਖਾਣਾ।
ਮੰਮਾ ਜੀ, ਆ ਲਵਾਂਗੇ।
ਨਾ, ਮੈਂ ਨਹੀਂ ਖਾਣਾ, ਮੈਨੂੰ ਤਾਂ ਵਧੀਆ ਨੀ ਲੱਗਦਾ।
ਤੇ ਕੋਈ ਵੀ ਨਹੀਂ ਵਧੀਆ ਲੱਗਦੀ।
ਨਾ।
ਜੇ ਟੇਸਟ ਕਰਕੇ ਦੇਖੇਂਗੀ ਕਿਹਦੀ ਆ। ਮਿਲਦੀ ਤੇਰੀ ਆ, ਜਲਦੀ ਨਹੀਂ ਵੱਧਦੀ ਬਸ।
ਪਹਿਲਾਂ ਬਾਜ਼ਾਰ ਕੱਢ ਲਾ, ਬਾਅਦ ਚ ਖਾ ਲਈ। ਲਿਆ ਕਾਗਜ਼।
ਵਧੀਆ ਬੰਦਾ ਪੂਰੀਆਂ।
ਟੇਸਟ ਤਾਂ ਵਧੀਆ ਨੇ ਸਮਝੀ।
ਗਰਮੀ ਦੇ ਵਿੱਚ ਕੁਲਫੀਆਂ,
ਓਹੋ, ਐਨਾ ਕੀ ਵਧੀਆ, ਮੈਂ ਤਾਂ ਵੱਡੀ ਵੀ ਨਹੀਂ ਫਿਰਦਾ, ਮੈਂ ਵੀ ਅੱਡੀ।
ਸਰਦੀ ਦੇ ਵਿੱਚ ਬ੍ਰੈਡ ਸਮੋਸਾ।
ਮੈंने ਕਿਹੜਾ ਮੈंने ਕਿ ਮੈਂ ਇਹਨੂੰ ਕਿਹੜਾ ਚੂਸਦੇ ਹੁੰਦੇ ਨੇ।
ਭਾਈ ਨੂੰ ਪਛਾਣਿਆ, ਦੇਖ ਲਓ। ਉਹਨੂੰ ਪਤਾ ਅਸੀਂ ਹਰ ਵਾਰ ਫਰੂਟ ਉਸੇ ਤੋਂ ਹੀ ਲੈ ਕੇ ਜਾਂਦੇ ਆ ਹਮੇਸ਼ਾ ਭਾਈ ਤੋਂ। ਤੇ ਅੱਜ ਮੈਂ ਕਿਹਾ ਵਾਰ-ਵਾਰ ਕਾਹਨੂੰ ਰੁਕਣਾ, ਅੱਜ ਅਸੀਂ ਨੇ ਬਾਜ਼ਾਰ ਚੋਂ ਲੈ ਲਏ, ਤਾਂ ਕਰਕੇ ਆ ਦੋ ਟਰਾਲੇ ਕਿਵੇਂ ਲਾ ਰੱਖੇ ਨੇ।
ਹੋਰ ਯਾਰ।
ਚਲੋ ਜੀ।
ਨਾ ਕੀ ਹੋ ਗਿਆ ਮੰਮਾ ਜੀ, ਖਾ ਕੇ ਦੇਖੋ ਕਾਜੂ ਪਾਈ।
ਨਾ, ਮੈਂ ਨਹੀਂ ਖਾਣਾ।
ਜੇ ਕੀ ਹੋ ਗਿਆ?
ਉਹ ਤੂੰ ਉਹ ਮੋੜਦੇ ਨੇ ਇੱਧਰ ਖੰਭਿਆਂ ਖੁੰਭਿਆਂ ਦਾ ਸਮਾਨ ਨੂੰ ਸੋ ਕਰਦੇ ਨੇ। ਰੇਤਾ ਵੱਜ ਰਹੀ ਕੋਈ। ਹੁਣ ਆਪਾਂ ਚੱਲੇ ਆ ਘਰ। ਇਹ ਤਾਂ ਲੱਗ ਰਹੇ ਨੇ ਕੁਲਫੀਆਂ।
ਬਹੁਤ ਜ਼ਿਆਦਾ ਟੇਸਟੀ ਨੇ ਕੁਲਫੀਆਂ। ਤੁਸੀਂ ਖਾਓ।
ਅੱਛਾ,
ਆਹ ਤੇ ਖੁਰ ਵਾਲੇ ਕਰੀ ਮੁਖਰ ਹੋ ਗਈ ਅੱਗੇ।
ਆਲੂ ਜੀ ਸਾਰੇ ਖਾ।
ਰੱਖਦੀ ਆ, ਰੱਖਦੀ ਆ, ਰੱਖਦੀ ਆ। ਤੋੜਦੀ ਆ ਇਹ ਵਾਧੂ। ਲੈ ਆ ਬਾਪੂ ਜੀ ਨੂੰ ਦੇ ਕੇ ਆਓ ਕੁਲਫੀ।
ਸਾਹਿਬ ਦੋ ਮਿੰਟ ਮੈਂ ਆ ਰੱਖ ਦੋ ਵਿੱਚ।
ਆ ਦੇਖ, ਉਹ
ਮਿੱਠਾ ਵਧੀਆ।
ਜਾ ਇੱਕ ਆ ਦਾਦੀ ਨੂੰ ਦੇ ਦੇ, ਇੱਕ ਬਾਪੂ ਜੀ ਨੂੰ ਦੇ ਆ।
ਮੈਨੂੰ ਵੀ ਹਜੇ ਤਾਂ ਹੀ ਦਿਓ।
ਤੁਸੀਂ ਨੇ ਖਾ ਲਈ?
ਮੈਂ ਵੀ ਹਜੇ ਦਾਦੀ, thank you.
ਮੈਂ ਸੋ
ਹਾਂ, ਦੋ ਲੈ ਕੇ ਗਿਆ।
ਬਾਪੂ ਨਹੀਂ ਬੰਦ ਕਰੀ, ਬੰਦ ਕਰੀ,
ਲੈ, ਡੈਡੀ ਤਾਂ ਘਰ ਕੱਢ ਰਹੇ ਨੇ, ਫੜ।
ਇੱਕ ਵਾਰ ਆਪਣੇ ਡੈਡੀ ਨੂੰ ਦਿੱਤੀ ਹੋਣੀ ਸੀ, ਡੈਡੀ ਨੂੰ
ਬੰਦ ਕਰੀ, ਬੰਦ ਕਰੀ,
ਉਹ ਸਾਹਿਬ ਨੂੰ ਦੋ ਦਿੱਤੀਆਂ ਨੇ, ਪੁੱਛੀ ਮੰਮੀ ਨੂੰ ਦੇ ਕੇ ਗਿਆ ਕਿ ਨਹੀਂ ਦੇ ਕੇ ਗਿਆ, ਆਪੇ ਲਈ ਫਿਰਦਾ।
ਦੇ।
ਚੱਲ ਮੰਮੀ ਨੂੰ ਫੜਾ ਦੇ ਆ, ਤੂੰ ਹੋਰ ਲੈ ਲੈ ਅੰਦਰੋਂ।
ਬੰਦ ਕਰੀ ਇੱਕ ਮਿੰਟ।
ਬਾਪੂ ਨੂੰ ਫੜਾਇਆ।
ਹਮ, ਜਾ ਇੱਕ ਡੈਡੀ ਨੂੰ
ਮੈਂ ਤਾਂ ਕੱਲੀ ਖਾਣੀ ਨਹੀਂ।
ਲੈ, ਡੈਡੀ ਨੂੰ, ਡੈਡੀ ਤਾਂ ਤਾਂ
ਇਹ
ਦੇ ਤੇ। ਚੱਲ ਬਸ
ਪਹਿਲਾਂ ਮੈਂ ਲੈ
ਆ, ਚੱਲ ਹਾਂ, ਲੈ ਫੜ, ਕੱਢ ਲਾ ਆਪਦੀ। ਫਰਿੱਜ 'ਚ ਧਰ ਦੂੰਗੀ, ਫਰਿੱਜ 'ਚ ਧਰਦੀ ਫਿਰ ਜਿਹੜੀ ਇੱਕ ਅੱਧੀ ਬਚ ਗਈ।
ਮੈਂ ਤਾਂ ਅੱਧੀ ਖਾਉ।
ਫਰਿੱਜ 'ਚ ਧਰ ਦੇ ਬਸ, ਫੇਰ ਲੈ ਲਾਂਗੇ।
ਇਹ ਹੁਣ ਮੈਂ ਮਸ਼ੀਨ ਪਾਉਣਾ ਬੂਟੇ ਦਾ। ਦੋ ਤਿੰਨ।
ਨਾਨੀ, ਕੀ ਡਰਾਬੇ ਦੇਈ ਜਾਨੀ ਆ ਤੂੰ ਸਾਨੂੰ?
ਲੈ ਦੇਖ ਲਾ, ਸਾਰਾ ਟੱਬਰ ਹੀ ਚੜ ਚੜ ਆਉਂਦਾ। ਤੇਰੇ ਤੋਂ ਤਾਂ ਮੈਨੂੰ ਇਹ ਉਮੀਦ ਨਹੀਂ ਸੀ, ਮੈਨੂੰ ਤਾਂ ਐ ਸੀ ਵੀ ਤੂੰ ਤਾਂ ਚੱਜ ਦੀ ਗੱਲ ਕਰੇਂਗੀ। ਆ ਤੁਹਾਡੀ ਬੁੜੀ ਤਾਂ ਕਹੀ ਜਾਂਦੀ ਆ।
ਚੁੱਪ ਕਰਕੇ ਬਹਿ ਜਾ, ਤੁਰ ਜਾ ਆਪਦੇ ਘਰ ਨੂੰ, ਘਸਾੜ ਕੁੱਟ ਦੂੰ। ਇਹੋ ਜਿਹੀ ਨਾ ਮੁਰਗਾ ਨਾ ਮੁਰਗੀ ਦੋਨੇ ਇਕੱਠੇ ਦੇ ਕੇ ਤੋਰੂ ਤੈਨੂੰ ਮੈਂ।
ਮੇਰੀ ਗੱਲ ਸੁਣ ਲਓ, ਹਜ਼ਾਰ ਰੁਪਏ ਦੀ ਮੇਰੀ ਮੁਰਗੀ ਆ, ਨਹੀਂ ਤਾਂ ਮੈਨੂੰ ਮੇਰੀ ਮੁਰਗੀ ਦੇ ਦਿਓ, ਨਹੀਂ ਬੰਦਾ ਕੱਢ ਦੋ ਤੁਹਾਡੇ ਅੰਦਰੋਂ ਜਿਹੜਾ ਮੇਰੀ ਮੁਰਗੀ ਚੱਕ ਕੇ ਲੈ ਕੇ ਆਇਆ।
ਅੱਛਾ, ਤੇਰੀਆਂ ਹੀ ਚੱਲੀਆਂ, ਨਾ ਬੰਦਾ ਨਾ ਮੁਰਗੀ, ਤੇਰੇ ਸਾਹਮਣੇ ਕੱਖ ਨਹੀਂ ਆਉਂਦਾ। ਚੁੱਪ ਕਰਕੇ ਘਰ ਨੂੰ ਤੁਰ ਜਾ ਜਿਵੇਂ ਆਈ ਐ।
ਨਹੀਂ ਚਾਚੀ, ਆਪਦੇ ਧੀ ਪੁੱਤ ਦੀ ਗਲਤੀ ਕੌਣ ਮੰਨਦਾ ਹੁੰਦਾ? ਤੂੰ ਆਪਦੇ ਪੁੱਤ ਦੀ ਗਲਤੀ ਥੋੜੀ ਮੰਨੇਗੀ ਵੀ ਮੇਰਾ ਪੁੱਤ ਮਾੜਾ।
ਤੂੰ ਜਾਣ ਦੇ, ਜਾਣ ਦੇ, ਮੇਰੇ ਮੂਹਰੇ ਵਕੀਲਾਂ ਵਾਲੀਆਂ ਗੱਲਾਂ ਨਾ ਕਰ। ਜੇ ਮੈਂ ਗਾਹਾਂ ਵੱਧ ਗਈ ਤੇ ਇੱਥੋਂ ਕੰਮ ਲੋਟ ਨਹੀਂ ਆਉਣਾ। ਠੀਕ ਜਾ ਤੂੰ।
ਹੂੰ, ਬਾਅਦ ਕੀ ਦੇਖਤਾ ਮੈਂ ਫਿਰ ਦੇਖ ਲਓ, ਹੁਣ ਮੈਂ ਚੌਂਕੀ 'ਚ ਜਾਊਂ, ਨਾਲੇ ਸਾਰੇ ਟੱਬਰ ਦਾ ਨਾਂ ਧਰੂ।
ਉਹ ਭਾਈ ਕੁੜੀਏ, ਤੂੰ ਵੀ ਗੱਲ ਕਰ ਲਾ, ਸੁੰਨਾ ਵਾਂਗੂ ਖੜੀ ਆ, ਤੂੰ ਵੀ ਕਹਿ ਦੇ ਕੁਸੇ ਨੂੰ ਮਾੜਾ ਮੋਟਾ।
ਨਾ ਨਹੀਂ, ਵਗ ਜਾ, ਵਗ ਜਾ।
ਲੈ ਦੇਖ ਲਾ,
ਕਿਹੜੀ ਚੌਂਕੀ ਜਾਣਾ ਤੈਂ?
ਆ ਦੇਖ ਲੈ ਤਾਇਆ, ਹੁਣ ਤੇਰੇ ਸਾਹਮਣੇ ਕਹਿੰਦੀ ਆ ਨਾ, ਫਿਰ ਤੂੰ ਹੱਥ ਨਾ ਬੰਨਦਾ ਫਿਰੀ ਮੈਨੂੰ।
ਤੂੰ ਵੀ ਮਾਂ ਵਾਂਗੂ ਨ- ਸ਼ੇਰ ਨੂਣ ਚੱਕੀ ਫਿਰਦੀ ਆ।
ਲੈ ਬਾਪੂ
ਹੈਂ?
ਵਗ ਜਾਣ ਦੇ,
ਜੀ, ਹੱਦ ਹੋਈ ਆ, ਆਪਣੇ ਘਰੇ ਆ ਕੇ ਰੌਲਾ ਪਾਈ ਜਾਂਦੀ ਹੈ ਨਾ, ਐ ਕਿਵੇਂ ਜਰ ਲਾਂਗੇ? ਜਾਣ ਲੋ ਜਿੱਥੇ ਜਾਂਦੀ ਹੈ, ਦੇਖ ਲਾਂਗੇ ਕਿਹੜੇ ਚੌਂਕੇ ਜਾਂਦੀ ਹੈ।
ਲੈ ਤਾਇਆ, ਫਿਰ ਮੈਂ ਤਾਂ ਚੱਲੀ ਹੁਣ, ਫਿਰ ਤੂੰ ਮੈਨੂੰ ਕਹੀ ਨਾ ਵੀ ਵੀ ਆਹ ਕੰਮ ਕਰਤਾ।
ਲੱਗਦੀ ਹੈ ਇਸ ਬੁੱਥੀ ਨੂੰ ਚੰਗ।
ਜਾ ਜਾ, ਤੁਰ ਜਾ, ਵਗ ਜਾ, ਜਿਹੜੇ ਥਾਣੇ ਜਾਣਾ ਹੈ।
ਉਹ ਪੁੱਤ ਖੜ ਜਾਗਾ ਇਹ।
ਹਾਂ, ਠੀਕ ਆ।
ਓ ਭਾਈ ਖੜਤਾ ਜਾ, ਖੜ ਜਾਗਾ, ਗੱਲ ਤਾਂ ਸੁਣ ਲੈ ਮੇਰੀ।
ਬਾਪੂ ਜੀ ਖੜ ਜਾਓ, ਕੀ ਉਹਦੇ ਮਗਰ ਜਾਈ ਜਾਂਦੇ ਹੋ? ਉਹ ਰੁਕ ਜਾਓ।
ਇਹਨਾਂ ਜਾਣਾ ਜੀ।
ਵਗ ਜਾਣ ਦੇ, ਇਹ ਤਾਂ ਜਾਊਗਾ।
ਪਹਿਲਾਂ ਸਾਡੇ ਨਾਲ ਤਾਂ ਗੱਲ ਕਰਕੇ ਜਾਵੇ।
ਨਾ ਤੁਹਾਡੇ ਨਾਲ ਹੀ।
ਨਾ ਨਾ, ਇਹ ਤਾਂ ਜਾਊਗਾ, ਇਹ ਤਾਂ ਆਪਣੇ ਬੋਲਦੇ ਬੋਲਦੇ ਤੇ ਲੰਘੂਗਾ।
ਦੁਬਾਰੇ ਆਓ ਮਾੜਾ ਜਿਹਾ।
ਮੈਂ ਕਿਤੇ ਰੋਕ।
ਹੋਰ ਇਹ ਤਾਂ ਲੰਘੂ, ਇਹਨੂੰ ਨਾ ਰੋਕ।
ਆਜੋ ਭਾਈ ਆਜੋ।
ਕੰਮ ਕੰਮ ਤਾਂ ਦੱਸ ਦੋ ਜੀ ਕੀ ਆ।
ਉਹ ਕੋਈ ਨਾ ਕੰਮ ਵੀ ਭਾਈ ਦੱਸੂਗਾ ਤੁਹਾਨੂੰ ਹੈ, ਜਵਾਕਾਂ ਸਾਹਮਣੇ ਸ਼ਰਮ ਆਉਂਦੀ ਹੈ ਦੱਸਦੇ ਨੂੰ। ਉਰਾਂ ਹੋ ਮੜ ਜਾ, ਮੈਂ ਤਾਂ ਬੁਲਾ ਕੇ ਲਿਆਇਆ।
ਸ਼ਰਮ ਆਉਂਦੀ ਇਹੀ ਜਿਹੀ ਕੀ ਗੱਲ ਹੋ ਗਈ?
ਹਾਂ ਮੈਨੂੰ ਐਂ ਦੱਸੋ ਭਾਈ, ਸਿਆਣੇ ਬਿਆਣੇ ਤੁਸੀਂ ਨਾ, ਮੈਂ ਗੋਲੀਆਂ ਵੇਚਦਾ ਕਦ ਦੇਖਿਆ ਤੁਸੀਂ ਨੇ?
ਹਾਂ ਹਾਂਜੀ। ਨਾ ਮੈਂ ਤਾਂ ਕੋਈ ਨਹੀਂ ਦੇਖਿਆ ਜੀ, ਮੈਂ ਤਾਂ ਨਹੀਂ ਦੇਖਿਆ ਗੋਲੀਆਂ ਵੇਚਦੇ।
ਹੈਂ ਆ ਸਾਡੇ ਜਵਾਕਾਂ ਲਵੇ ਕਾਹਤੋਂ ਕਹਿੰਦੇ ਤੁਸੀਂ ਮੂੰਹ ਮਾਰਿਆ ਵੀ ਤੁਹਾਡਾ ਬੁੜਾ ਗੋਲੀਆਂ ਵੇਚਦਾ? ਚੰਗੀ ਗੱਲ ਆ ਤੁਹਾਡੀ ਇਹ?
ਓਹੋ ਅੱਛਾ, ਤੁਹਾਡੇ ਜਵਾਕਾਂ ਨੇ ਦੱਸਿਆਗਾ।
ਹਾਂ
ਖੜ ਜਾ ਮਾੜਾ ਜਾ, ਆ ਖੜਕਾ ਜਾ ਹੁੰਦਾ, ਲੰਘ ਜਾਣ ਦੇ ਤੈਨੂੰ ਦੱਸਦੀ ਮੈਂ।
ਹੈਂ ਹਾਂ
ਉਹ ਤਾਂ ਗੱਲ ਆਏਂ ਸੀਗੀ, ਹੁਣ ਤੁਸੀਂ ਮੇਰੇ ਤੋਂ ਹਜ਼ਾਰ ਰੁਪਇਆ ਨਹੀਂ ਮੰਗਦੇ ਸੀਗੇ?
ਹਾਂ, ਉਹ ਮੈਂ ਹਜ਼ਾਰ ਕਿਹੜਾ ਮੰਗਦਾ ਸੀ, ਉਹ ਤਾਂ ਦੇਣਾ ਸੀ ਤੁਸੀਂ ਨੇ, ਉਹ ਮੰਗਦਾ ਸੀ ਹਜ਼ਾਰ ਰੁਪਈਆ ਮੈਂ।
ਲੈ ਲੈ, ਗੋਲੀਆਂ ਦੇ ਪੈਸੇ ਮੰਗਦੇ ਤੁਸੀਂ, ਉਹਨਾਂ ਦੇ ਨਾਲ ਰਲ ਕੇ ਗੋਲੀਆਂ ਵੇਚਦੇ ਹੋਵੋਗੇ, ਮੈਨੂੰ ਤਾਂ ਐਂ ਸੀਗਾ।
ਅੱਛਾ ਫਿਰ ਬਿਨਾਂ ਦੇਖੀ ਤੂੰ ਤੇ ਤਾਂ ਰੱਖਦੀ ਤੇ ਵੀ ਹਾਂ ਗੋਲੀਆਂ ਵੇਚਦਾ ਬੁੜਾ ਇਹਨਾਂ ਦਾ ਹੈ।
ਬਈ ਜੇ ਕੱਟ ਕੇ ਕਰ ਲਓ, ਖੜਕਾ ਵਾਲਾ ਹੋਈ ਜਾਂਦਾ ਹੈਗਾ।
ਦੇਖ ਲੈ ਕਿਹਾ ਜਿਹਾ ਸਮਾਂ ਆ ਗਿਆ ਹੈ। ਅੱਗੇ ਰੌਣਕਾਂ ਲੱਗੀਆਂ ਹੁੰਦੀਆਂ ਨਵੇਂ ਮੁੰਡਿਆਂ ਦੀਆਂ, ਬੁੜਿਆਂ ਦੀਆਂ, ਦੇ ਪੱਤੇ ਤੇ ਪੱਤਾ ਚੱਲਦਾ ਹੁੰਦਾ, ਰਲੇ ਖੁਸ਼ੀਆਂ ਮਨਾਉਂਦੇ ਹੁੰਦੇ। ਕਿਹਾ ਕੋਈ ਬੰਦਾ ਨਹੀਂ ਚਮਕਦਾ ਹੈਗਾ ਹੁਣ, ਪਤਾ ਨਹੀਂ ਕਿਹਾ ਜਿਹਾ ਲੋਹੜਾ ਆ ਗਿਆ, ਨਾ ਕਾਲਾ ਕਿੱਧਰੋਂ ਦਿਖਿਆ। ਲਾ ਆ ਗਿਆ ਕਾਲਾ ਤਾਂ। ਆਈਏ, ਕੀ ਹਾਲ ਹੈ ਕਾਲੇ?
ਕਿਵੇਂ ਰੂਪੇ?
ਹੋਰ ਠੀਕ ਹੈ ਗੱਡੀ?
ਹਾਂ, ਬਹਿ ਗਿਆ।
ਹੋਰ ਬੈਠ ਕੇ ਯਾਰ, ਹੁਣ ਕੱਲੇ ਬੰਨ ਸਬੰਨੀ ਬੈਠੇ ਆ, ਹੋਰ ਕੀ ਕਰੀਏ।
ਕਿਹੜਾ ਮੰਗਾ ਨਹੀਂ ਆਇਆ ਅੱਜ?
ਮੰਗਾ ਤਾਂ ਆਸੇ ਪਾਸੇ ਨਹੀਂ ਮੁੱਕਦਾ ਉਹਦਾ ਤਾਂ।
ਨਾ ਹੋਰ ਮੁੰਡੇ ਅੱਜ ਹੈ?
ਹੋਰ ਕੋਈ ਨਹੀਂ ਆਇਆ ਹੈਗਾ, ਬੈਠਾ ਮੈਂ ਤਾਂ ਆਪ ਉਧਰ ਆਇਓ।
ਅੱਛਾ, ਜਾਇਆ ਤੇ ਵਿਆਹ?
ਵਿਆਹ ਤਾਂ ਗਏ ਤੇ ਵਿਆਹ ਜਿਹੇ ਜੇ ਗਏ ਜਿਹੇ ਜੇ ਨਾ ਗਏ, ਬੇਗੱਲੀ ਗੱਲ।
ਕਿਉਂ, ਕੀ ਹੋ ਗਿਆ?
ਕੋਈ ਫਾਇਦਾ ਨਹੀਂ ਹੈਗਾ।
ਕੀ ਹੋ ਗਿਆ?
ਕੀ ਹੋ ਗਿਆ? ਉਹ ਮੱਗਰ ਨੂੰ ਕਿਹਾ ਸੀ ਗੱਡੀ ਵੱਡੀ ਕਰਨੀ, ਵੱਡੀ ਕਰਨੀ।
ਉਹ ਮੱਗਰ ਗਾਲ ਗਾਣਾ ਬਾਬੇ।
ਯਾਰ ਵੇਖ ਤੋਂ ਕਰ ਲਾ ਯਾਰ, ਕਰ ਲੈ ਯਾਰ ਬੁੱਧੂ।
ਨਹੀਂ ਲੜੀ ਯਾਰ, ਅਰੇ ਨਹੀਂ ਯਾਰ।
ਹੈਲੋ
ਹਾਂਜੀ, I hope ਤੁਹਾਨੂੰ ਆਪਣਾ ਜਿਹੜਾ ਰਾਤ ਦਾ ਮਾਹੌਲ ਸੀ ਪਸੰਦ ਆਇਆ ਹੋਊਗਾ। ਤੇ ਹੁਣ ਆਈ ਆ ਵਾਰੀ ਕਮੈਂਟਾਂ ਦੀ। ਤੇ ਸਭ ਤੋਂ ਪਹਿਲਾ ਨਾਮ ਹੈਗਾ ਜੀ ਰਾਜਵਿੰਦਰ ਕੌਰ ਯੂਕੇ ਤੋਂ। ਇੱਕ ਮਿੰਟ ਜੀ, ਮੈਨੂੰ ਲੱਗਦਾ ਨਾਮ ਚੇਂਜ ਹੋ ਗਏ, ਕਿਉਂਕਿ ਮੈਂ ਸਾਰੇ ਜਿਹੜੇ ਕਮੈਂਟ ਹੁੰਦੇ ਨੇ ਉਹਨਾਂ ਦੇ ਨਾਮ ਕਾਪੀ ਤੇ ਉਤਾਰ ਲੈਂਦੀ ਹੁੰਦੀ ਹਾਂ ਹਨਾ, ਫਿਰ ਬੋਲਣੇ ਸੌਖੇ ਰਹਿੰਦੇ ਨੇ। ਤੇ ਖੇਤਾਂ ਵਾਲੇ ਜੱਟ, ਹੰਸਰਾਜ ਸਿੰਘ ਆਫੀਸ਼ੀਅਲ, ਰੁਪਿੰਦਰ ਚਹਿਲ ਮਲੇਰਕੋਟਲੇ ਤੋਂ ਜੀ, ਮੁਹੰਮਦ ਅਫਜ਼ਲ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਜਸਵਿੰਦਰ ਸਿੰਘ ਬਾਠ ਯੂ ਐਸ ਏ ਖੰਨਾ ਤੋਂ ਜੀ, ਦੀਪ ਹਰੀਕਾ, ਅਮਰਜੀਤ ਕੌਰ ਚੋਟੀਆਂ ਤੋਂ, ਮੰਨੂ ਗਰੇਵਾਲ, ਮਨਜਿੰਦਰ ਸਿੰਘ ਭੁੱਲਰਹੇੜੀ ਸੰਗਰੂਰ ਤੋਂ, ਕੁਲਵਿੰਦਰ ਸਿੰਘ ਢੀਂਡਸਾ ਲੁਧਿਆਣੇ ਵਾਲੇ, ਬਲਵੰਤ ਸਿੰਘ ਸੇਖੋਂ ਯੂ ਐਸ ਏ ਤੋਂ ਬਾਪੂ ਜੀ, ਨਵਜੋਤ ਵੱਲ ਕੈਨੇਡਾ, ਨੀਲਮ ਕੰਸਲ, ਵਿਪਨ ਕੁਮਾਰ, ਰਵਿੰਦਰਜੀਤ ਕੌਰ,
ਸਾਹਿਬ, ਉਹ ਟੇਬਲ ਤੇ।
ਕੁਲਦੀਪ ਗਿੱਲ, ਜਸ ਬਰਾੜ, ਬਬਲੀ ਹੰਗਾ ਕੈਲੀਫੋਰਨੀਆ ਕੈਨੇਡਾ ਤੋਂ ਜੀ, ਕੁਲਵੰਤ ਸਿੰਘ ਮੱਲ ਸਿੰਘ ਮਾਨ ਕੈਨੇਡਾ ਤੋਂ, ਸਵਨੂਰ ਸਰੋ, ਕਰਨ ਬਰਾੜ, ਰਾਜਵਿੰਦਰ ਕੌਰ ਯੂਕੇ ਤੋਂ, ਬਲਵਿੰਦਰ ਕੌਰ ਭਵਾਨੀਗੜ੍ਹ ਤੋਂ, ਬਿੰਦਰ ਕੌਰ, ਅਮਰ ਸਿੰਘ ਪਟਿਆਲੇ ਤੋਂ ਜੀ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ, ਨਿਰਮਲ ਢਿੱਲੋਂ, ਲਖਵਿੰਦਰ ਸਿੰਘ ਲੱਖ ਭੰਗੂ ਤੇ ਹਰਭਜਨ ਕੌਰ ਪੰਚਕੂਲੇ ਤੋਂ, ਜੀਤ ਢਿੱਲੋਂ, ਪਿੰਦਰ ਸਿੰਘ ਵੀਰੋਵਾਲ ਤੋਂ, ਘੁਮਾਣ ਗੇਮਿੰਗ ਭੁੱਲਰ, ਸੁਖਵੀਰ ਢਿੱਲੋਂ, ਭਵਜੋਤ ਸੋਨੀ ਉੱਪਲ, ਸੁਮਨ ਜੈ, ਫੁੱਲਪ੍ਰੀਤ ਧਾਲੀਵਾਲ ਤੇ ਦੇਸੀ ਜੱਟ ਬੰਦੇ ਬੀਕਰ ਸਿੰਘ, ਜਸਕਰਨ ਢੀਂਡਸਾ, ਗਗਨ ਜਲਵੇੜਾ, ਅਮਨ ਬਰਾੜ, ਬਲਦੇਵ ਸਿੰਘ ਸਿੱਧੂ, ਰਣਜੀਤ ਗਿੱਲ ਰੰਧਾਵਾ, ਅਮਿਤ ਅਛਰਾ ਤੇ ਅਮਨ ਧੀਮਾਨ। ਇਹ ਸਾਰੇ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਵੀਡੀਓ ਦੇ ਵਿੱਚ ਆਏ ਨੇ ਤੇ ਸਾਰਿਆਂ ਨੇ ਨਵੇਂ ਫਰਿੱਜ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੱਤੀਆਂ ਨੇ। ਸਾਰਿਆਂ ਦਾ ਬਹੁਤ ਸਾਰਾ thank you ਜੀ।
ਮੈਨੂੰ ਕਿਸੇ ਨੇ ਇੰਸਟਾਗ੍ਰਾਮ ਤੇ ਵੀ ਦਿੱਤੀ ਸੀ, ਮੈਂ ਉਹਨੂੰ ਕਹਤਾ ਸੀ thanks uncle ਜੀ।
ਅੱਛਾ ਜੀ, ਤੇ ਚਲੋ ਜੀ, ਇਹਦੇ ਨਾਲ ਹੀ ਹੈ ਨਾ ਆਪਣੀ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ।
ਹਾਂ।
ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਆਗਿਆ ਦਿਓ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ।